ਤੇ ਜਦੋਂ ਅਸੀਂ ਜਿੰਦਾ ਪਰੇ ਕਰਕੇ ਅਸੀਂ ਅਸਲੀ ਲੌਕ ਖੋਲ੍ਹੇ ਅੰਦਰ, ਤੇ ਉਹ ਅੰਦਰੋਂ ਜੇ ਅਸੀਂ ਦੇਖਿਆ ਵੀ ਸਾਡੇ ਦਫ਼ਤਰ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਚੋਰੀ ਕੀਤੀ ਹੋਈ ਸੀ।
ਚੋਰਾਂ ਨੇ ਖੁਰਾਕ ਸਪਲਾਈ ਵਿਭਾਗ ਦੇ ਦਫ਼ਤਰ ਨੂੰ ਬਣਾਇਆ ਆਪਣਾ ਨਿਸ਼ਾਨਾ। ਸਰਕਾਰੀ ਰਿਕਾਰਡ ਫਾਈਲਾਂ ਸਮੇਤ ਬਾਥਰੂਮ ਦੀਆਂ ਟੂਟੀਆਂ ਵੀ ਚੋਰੀ ਕਰਕੇ ਹੋ ਗਏ ਫਰਾਰ। ਜੀ ਹਾਂ, ਮਾਮਲਾ ਸਮਰਾਲੇ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਖੁਰਾਕ ਸਪਲਾਈ ਵਿਭਾਗ ਦੇ ਇੰਸਪੈਕਟਰ ਦੇ ਨਾਲ ਜਦੋਂ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਆ ਕੇ ਦਫ਼ਤਰ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਸ ਦੇ ਅੰਦਰੋਂ ਸਰਕਾਰੀ ਵਿਭਾਗ ਦੀਆਂ ਫਾਈਲਾਂ ਸਮੇਤ ਪੱਖੇ, ਟੂਟੀਆਂ, ਸਿਲੰਡਰ ਅਤੇ ਹੋਰ ਕਾਫੀ ਸਮਾਨ ਚੋਰ ਕਰਕੇ ਫਰਾਰ ਹੋ ਜਾਂਦੇ ਨੇ। ਤੇ ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਜੀ ਹਾਂ, ਮਾਮਲਾ ਸਮਰਾਲੇ ਤੋਂ ਸਾਹਮਣੇ ਆਇਆ, ਜਿੱਥੇ ਕਿ ਖੁਰਾਕ ਸਪਲਾਈ ਵਿਭਾਗ ਦੇ ਇੰਸਪੈਕਟਰ ਬਲਦੇਵ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਜਦੋਂ ਅਸੀਂ ਆਪਣੇ ਦਫ਼ਤਰ ਪਹੁੰਚੇ ਤਾਂ ਦੇਖਿਆ ਕਿ ਦਫ਼ਤਰ ਦੇ ਦਰਵਾਜ਼ੇ ਖੁੱਲ੍ਹੇ ਸਨ, ਤਾਲਾ ਟੁੱਟਿਆ ਹੋਇਆ ਸੀ। ਅਸੀਂ ਜਦੋਂ ਅੰਦਰ ਜਾ ਕੇ ਦੇਖਿਆ, ਦਫ਼ਤਰ ਦੇ ਵਿੱਚ ਪਈਆਂ ਅਲਮਾਰੀ ਵੀ ਖੁੱਲ੍ਹੀਆਂ ਹੋਈਆਂ ਸਨ ਤੇ ਉਸ ਵਿੱਚੋਂ ਕੁਝ ਸਰਕਾਰੀ ਰਿਕਾਰਡ ਦੀਆਂ ਫਾਈਲਾਂ ਗਾਇਬ ਸਨ। ਇਸ ਦੇ ਨਾਲ ਦਫ਼ਤਰ ਵਿੱਚ ਲੱਗੇ ਪੱਖੇ, ਕੂਲਰ, ਸਿਲੰਡਰ, ਵੱਡੀ ਭੱਠੀ ਅਤੇ ਬਾਥਰੂਮ ਵਿੱਚ ਲੱਗੀਆਂ ਟੂਟੀਆਂ ਅਣਪਛਾਤੇ ਚੋਰਾਂ ਵੱਲੋਂ ਚੋਰੀ ਕਰ ਲਈਆਂ ਹਨ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕੁਝ ਸਾਲ ਪਹਿਲਾਂ ਵੀ ਅਣਪਛਾਤੇ ਚੋਰਾਂ ਵੱਲੋਂ ਇਸ ਦਫ਼ਤਰ ਵਿੱਚ ਚੋਰੀ ਕੀਤੀ ਗਈ ਸੀ ਤੇ ਦਫ਼ਤਰ ਵਿੱਚ ਸੀਸੀਟੀਵੀ ਕੈਮਰੇ ਵੀ ਨਹੀਂ ਲੱਗੇ ਹੋਏ ਸਨ ਤੇ ਨਾ ਸਾਨੂੰ ਕੋਈ ਚਪੜਾਸੀ ਰੱਖਣ ਦੇ ਵਿਭਾਗ ਵੱਲੋਂ ਇਜਾਜ਼ਤ ਹੈ।
ਕੀ ਨਾਂ ਜੀ?
ਮੇਰਾ ਨਾਮ ਬਲਦੀਪ ਸਿੰਘ ਜੀ।
ਬਲਦੀਪ ਸਿੰਘ ਜੀ, ਕੀ ਹੋਇਆ ਉਰੇ?
ਮੈਂ ਫੂਡ ਸਪਲਾਈ ਦੇ ਵਿੱਚ ਇੰਸਪੈਕਟਰ ਲੱਗਿਆ ਹੋਇਆ ਜੀ। ਅੱਜ ਅਸੀਂ ਰੂਟੀਨ ਦੀ ਤਰ੍ਹਾਂ ਆਪਣਾ 9 ਵਜੇ ਆਫਿਸ ਆਏ ਆ। ਜਦੋਂ ਅਸੀਂ ਆਫਿਸ ਆਏ ਤਾਂ ਬਾਹਰ ਆ ਕੇ ਦੇਖਿਆ ਸਾਡਾ ਜਿੰਦਾ ਟੁੱਟਿਆ ਹੋਇਆ ਸੀਗਾ, ਤੇ ਜਦੋਂ ਅਸੀਂ ਜਿੰਦਾ ਪਰੇ ਕਰਕੇ ਅਸੀਂ ਅਸਲੀ ਲੌਕ ਖੋਲ੍ਹੇ ਅੰਦਰ, ਤੇ ਉਹ ਅੰਦਰੋਂ ਜੇ ਅਸੀਂ ਦੇਖਿਆ ਵੀ ਸਾਡੇ ਦਫ਼ਤਰ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਚੋਰੀ ਕੀਤੀ ਹੋਈ ਸੀ।
ਕੀ ਕੀ ਚੋਰੀ ਹੋਇਆ ਉਰੇ?
ਸਰ, ਸਾਡਾ ਇੱਕ ਤਾਂ ਪੱਖੇ ਲਾਹ ਕੇ ਲੈ ਗਏ, ਉਸ ਤੋਂ ਬਾਅਦ ਉਹ ਸਾਡੇ ਸਿਲੰਡਰ ਤੇ ਭੱਠੀ ਤੇ ਸਾਡਾ ਕੁਝ ਸਰਕਾਰੀ ਰਿਕਾਰਡ ਜਿਹੜਾ ਬਾਈਂਡ ਕਰਿਆ ਪਿਆ ਸੀਗਾ, ਉਹ ਲੈ ਕੇ ਗਏ ਨੇ।
ਉਰੇ ਕੋਈ ਚੌਕੀਦਾਰ ਨਹੀਂ ਰਹਿੰਦਾ ਜੀ?
ਨਹੀਂ, ਇਹ ਸਾਡੇ ਕੋਲ ਇੱਥੇ ਚੌਕੀਦਾਰ ਅਲਾਓ ਨਹੀਂ ਹੈਗਾ ਦਫ਼ਤਰ ਦੇ ਵਿੱਚ, ਤੇ ਕੈਮਰੇ ਵੀ ਨਹੀਂ ਹੈਗੇ, ਤੇ ਸਾਡੀਆਂ ਪਿੱਛੇ ਬਾਥਰੂਮ ਦੀਆਂ ਜਿੰਨੀਆਂ ਟੂਟੀਆਂ ਸੀ, ਉਹ ਸਾਰੀਆਂ ਲਾਹ ਕੇ ਲੈ ਚੁੱਕੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਜੀ ਕਾਫੀ ਹੋਇਆ ਵਾ।
ਕੀ ਕਹਿਣਾ ਚਾਹੁੰਦੇ ਹੋ ਇਸ ਚੋਰੀ ਨੂੰ ਲੈ ਕੇ?
ਚੋਰੀ ਨੂੰ ਸਾਨੂੰ ਤਾਂ ਆਪ ਨਹੀਂ ਸਮਝ ਆ ਰਹੀ ਵੀ ਹੋਇਆ ਕੀ ਆ।
ਲੱਗਦਾ ਕੋਈ ਭੇਤੀ ਬੰਦੇ ਦਾ ਕੰਮ?
ਕਹਿ ਨਹੀਂ ਸਕਦੇ ਜੀ, ਹੋ ਸਕਦਾ ਕੋਈ ਭੇਤੀ ਦਫ਼ਤਰ ਆਉਂਦਾ। ਹੁਣ ਸਾਨੂੰ ਹਰੇਕ, ਦੇਖੋ, ਪਬਲਿਕ ਡੀਲਿੰਗ ਸਾਡੀ ਹਰ ਰੋਜ਼ ਦੀ ਆ, ਤੇ ਕੋਈ ਅਸੀਂ ਕਿਸੇ ਦਾ ਆਈਡੀਆ ਨਹੀਂ ਲਾ ਸਕਦੇ ਵੀ ਕਿਹੜਾ ਬੰਦਾ ਕਰ ਸਕਦਾ ਹੈ।
ਪਹਿਲਾਂ ਵੀ ਕਦੇ ਇਹੋ ਜਿਹੀ ਘਟਨਾ ਹੋਈ?
ਇਸ ਤੋਂ ਪਹਿਲਾਂ ਵੀ ਹੋਈ ਹੈ ਜੀ। ਇੱਥੇ ਹੁਣ ਅਸੀਂ ਪਹਿਲਾਂ ਵੀ ਸੁਣਦੇ ਹਾਂ ਵੀ ਇੱਥੇ ਜਿਹੜਾ ਸੇਵਾ ਕੇਂਦਰ ਸੀ, ਉਸ ਦੇ ਵਿੱਚ ਵੀ ਪਹਿਲਾਂ ਹੋ ਚੁੱਕੀ ਹੈ।
ਪੁਲਿਸ ਨੂੰ ਕੀ ਉੱਥੋਂ ਦਾ?
ਅਸੀਂ ਕਰ ਰਹੇ ਹਾਂ ਜੀ, ਪੁਲਿਸ ਨੂੰ ਇਤਲਾਹ ਕਰ ਰਹੇ ਹਾਂ ਹੁਣ। ਸਾਡੇ ਐਫਐਸਓ ਸਾਹਿਬ ਆ ਗਏ, ਅਸੀਂ ਮਾਰਨਿੰਗ ਟਾਈਮ ਹੀ ਆਏ ਆ, ਐਫਐਸਓ ਸਾਹਿਬ ਵੀ ਆ ਚੁੱਕੇ ਨੇ, ਸਾਡਾ ਸਟਾਫ ਸਾਰਾ ਉਰੇ ਆ, ਤੇ ਅਸੀਂ ਹੁਣ ਪੁਲਿਸ ਰਿਪੋਰਟ ਕਰਨਾ। ਅਸੀਂ ਆਪਣੇ ਪਹਿਲਾਂ ਹਾਇਰ ਅਥਾਰਟੀ ਡੀਐਫਐਸਸੀ ਸਾਹਿਬ ਨੂੰ ਦੱਸਦੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਪੁਲਿਸ ਰਿਪੋਰਟ ਕਰਦੇ
ਸਰਕਾਰੀ ਰਿਕਾਰਡ ਦੇਖਿਆ ਪਿਆ ਸਹੀ ਸਲਾਮਤ?
ਹਾਂ। ਨਹੀਂ, ਉਹ ਅਲਮਾਰੀਆਂ ਖੁੱਲ੍ਹੀਆਂ ਨੇ ਜੀ, ਇੱਕ ਅਲਮਾਰੀ ਚੋਂ ਗਿਆ ਹੋਇਆ ਵਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ, ਮੈਂ ਇੱਥੇ ਬਤੌਰ ਏਐਫਐਸਓ ਪੋਸਟਡ ਹਾਂ।
ਕੀ ਮਾਮਲਾ ਹੋਇਆ?
ਮਾਮਲਾ ਜੀ, ਅੱਜ ਸਵੇਰੇ ਹੁਣ ਜਦੋਂ ਅਸੀਂ ਦਫ਼ਤਰ ਆਏ ਹਾਂ ਤੇ ਦਫ਼ਤਰ ਆ ਕੇ ਅਸੀਂ ਦੇਖਿਆ ਕਿ ਦਫ਼ਤਰ ਦਾ ਦਰਵਾਜ਼ਾ ਖੁੱਲ੍ਹਾ ਹੋਇਆ ਸੀਗਾ, ਉਹਦੇ ਅੰਦਰ ਪੱਖੇ ਵਗੈਰਾ, ਕੂਲਰ, ਇਹ ਸਭ ਰਿਕਾਰਡ ਉੱਥੇ ਹਾਜ਼ਰ ਨਹੀਂ ਸੀ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਚੋਰਾਂ ਨੇ ਪ੍ਰਿੰਟਰ ਨਹੀਂ ਚੱਕਿਆ ਜਾਂ ਹੋਰ ਕੁਝ ਨਹੀਂ ਚੱਕਿਆ, ਇਹ ਬੜੀ ਉਹ ਸੀਗਾ।
ਇਹ ਰਿਕਾਰਡ ਦਾ ਚੋਰੀ ਹੋਣ ਪਿੱਛੇ ਕੀ ਲੱਗਦਾ ਤੁਹਾਨੂੰ?
ਨਹੀਂ, ਕੋਈ ਅਸੀਂ ਕੁਝ ਨਹੀਂ ਕਹਿ ਸਕਦੇ। ਹੋ ਸਕਦਾ ਰੱਦੀ ਸਮਝ ਕੇ ਚੱਕ ਲਿਆ ਹੋਵੇ ਜ਼ਿਆਦਾ, ਕਿਉਂਕਿ ਸਾਰਾ ਨਹੀਂ ਚੱਕਿਆ, ਕੁਝ ਰਿਕਾਰਡ ਅਲਮਾਰੀ ਦੇ ਵਿੱਚ ਵੀ ਪਿਆ ਹੈ ਰਿਕਾਰਡ। ਮਤਲਬ ਕਿ I don't know ਹੁਣ ਇਹਦੇ ਬਾਰੇ ਕੀ ਕਹਿ ਸਕਦੇ ਵੀ ਕਿਉਂ ਨਹੀਂ ਚੱਕਿਆ ਜਾਂ ਕੀ ਚੱਕ ਲਿਆ।
ਉਹਨਾਂ ਚਾਹੇ ਵੀ ਪਹਿਲਾਂ ਵੀ ਚੋਰੀ ਹੋਈ ਸੀ, ਉਦੋਂ ਕੀ ਸਮਾਨ ਚੋਰੀ ਹੋਇਆ ਸੀ?
ਸਰ, ਉਦੋਂ ਤਾਂ ਐਕਚੁਅਲੀ ਹਲੇ ਦਫ਼ਤਰ ਅਸੀਂ ਸ਼ਿਫਟ ਕਰਨਾ ਸੀ, ਉਦੋਂ ਤਾਂ ਸਿਰਫ ਅਸੀਂ ਸਮਾਨ ਲਿਆ ਕੇ ਰੱਦੀ ਵਗੈਰਾ ਰੱਖੀ ਹੋਈ ਸੀਗੀ। ਰੱਦੀ ਇਨ ਦਾ ਸੈਂਸ ਕਿ ਕੋਈ ਡਾਕੂਮੈਂਟ ਵਗੈਰਾ ਰੱਖੇ ਹੋਏ ਸੀਗੇ, ਉਹ ਕੋਈ ਜ਼ਿਆਦਾ ਉਹ ਨਹੀਂ ਸੀਗਾ। ਬਟ ਐਂ ਸੀਗਾ ਵੀ ਚਲੋ ਉਦੋਂ ਦਰਵਾਜ਼ਾ ਲੋਕ ਵੀ ਨਹੀਂ ਲੱਗਿਆ ਸੀ ਜਾਂ ਕੁਝ ਹੋਰ ਨਹੀਂ ਸੀਗਾ, ਪਰ ਹੁਣ ਤਾਂ ਬਹੁਤ ਜ਼ਿਆਦਾ ਹਿੰਮਤ ਵਧੀ ਹੋਈ ਹੈ ਚੋਰਾਂ ਦੀ।
ਇਹਦੀ ਪੁਲਿਸ ਨੂੰ ਇਤਲਾਹ ਦਿੱਤੀ ਅਸੀਂ?
ਨਹੀਂ, ਬਸ ਹੁਣ ਅਸੀਂ ਹੁਣ ਆ ਕੇ ਦੇਖਿਆ ਜੀ, ਹੁਣ ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕਰ ਦਿੱਤਾ ਵੈਸੇ, ਤੇ ਪ੍ਰੋਪਰ ਜੋ ਰਿਟਨ ਕਾਗਜ਼ੀ ਕਾਰਵਾਈ ਹੁੰਦੀ ਹੈ ਉਹ ਹੁਣ ਅਸੀਂ ਜਾ ਕੇ ਕਰਾਂਗੇ।